ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵਿਚਕਾਰ ਹਾਲਾਤ ਤਣਾਅਪੂਰਨ ਬਣੇ ਹੋਏ ਨੇ। ਦੋਵਾਂ ਦੇਸ਼ਾਂ ਦੇ ਵਿਚਾਲੇ ਤਣਾਅ ਹਰ ਰੋਜ਼ ਵੱਧਦਾ ਜਾ ਰਿਹਾ ਹੈ। ਇਸ ਦੌਰਾਨ ਭਾਰਤ ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਪਹਿਲਗਾਮ ਹਮਲੇ ਦਾ ਬਦਲਾ ਜ਼ਰੂਰ ਲਵੇਗੀ। ਇਸ ਸੰਬੰਧ ਦੇ ਵਿੱਚ 7 ਮਈ ਨੂੰ ਦੇਸ਼ ਭਰ ਦੇ 244 ਜ਼ਿਲ੍ਹਿਆਂ ਦੇ ਵਿੱਚ ਇੱਕ MOCK DRILL ਕੀਤੀ ਜਾ ਰਹੀ ਹੈ। MOCK DRILL ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਹੋਵੇਗਾ, ਉਸ ਸੰਬੰਧੀ ਇੱਕ ਲਿਸਟ ਵੀ ਸਾਹਮਣੇ ਆ ਚੁੱਕੀ ਹੈ, ਜਿਸ ਦੇ ਵਿੱਚ ਦੇਸ਼ ਭਰ ਦੇ 244 ਜ਼ਿਲ੍ਹਿਆਂ ਦੇ ਨਾਂ ਸ਼ਾਮਿਲ ਹਨ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅੱਜ ਤੋਂ ਹੀ ਪੂਰੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਤੁਹਾਡੇ ਸ਼ਹਿਰ ਦੇ ਵਿੱਚ ਵੀ MOCK DRILL ਹੋਣ ਜਾ ਰਹੀ ਹੈ ਜਾਂ ਨਹੀਂ। ਸਭ ਤੋਂ ਪਹਿਲਾਂ ਜੇਕਰ ਪੰਜਾਬ ਦੇ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਇਸ ਲਿਸਟ ਦੇ ਵਿੱਚ ਅੰਮ੍ਰਿਤਸਰ, ਬਠਿੰਡਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਪਟਿਆਲਾ, ਪਠਾਨਕੋਟ, ਆਦਮਪੁਰ, ਬਰਨਾਲਾ, ਭਾਖੜਾ ਨੰਗਲ, ਹਲਵਾਰਾ, ਕੋਟਕਪੁਰ, ਬਟਾਲਾ, ਮੋਹਾਲੀ, ਅਬੋਹਰ ਨਾਂ ਸ਼ਾਮਿਲ ਹਨ। ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕੱਲ੍ਹ 7 ਮਈ ਨੂੰ MOCK DRILL ਹੋਣ ਜਾ ਰਹੀ ਹੈ। ਤਾਂ ਜੇਕਰ ਦੇਸ਼ ਦੇ ਬਾਕੀ ਹਿੱਸਿਆਂ ਦੀ ਗੱਲ ਕਰੀਏ ਤਾਂ ਕੱਲ੍ਹ 7 ਮਈ ਨੂੰ ਮੁਜ਼ੱਫਰਨਗਰ, ਬਾਗਪਤ, ਬੁਲੰਦਸ਼ਹਿਰ, ਸਰਸਾਵਾ, ਮੁਗਲਸਰਾਏ, ਵਾਰਾਣਸੀ, ਸਹਾਰਨਪੁਰ, ਮੁਰਾਦਾਬਾਦ, ਮੇਰਠ, ਮਥੁਰਾ, ਲਖਨਊ, ਕਾਨਪੁਰ, ਝਾਂਸੀ, ਗੋਰਖਪੁਰ, ਗਾਜ਼ੀਆਬਾਦ, ਬਰੇਲੀ, ਇਲਾਹਾਬਾਦ, ਭਿਵਾਨੀ, ਨਸੀਰਾਬਾਦ, ਅਬੂ ਰੋਡ, ਸੂਰਤਗੜ੍ਹ, ਨਲ ਸੀਕਰ, ਉਦੈਪੁਰ, ਜੋਧਪੁਰ, ਜੈਸਲਮੇਰ, ਜੈਪੁਰ, ਹਨੂਮਾਨਗੜ੍ਹ, ਗੰਗਾਨਗਰ, ਬੂੰਦੀ, ਬੀਕਾਨੇਰ, ਭਰਤਪੁਰ, ਬਾੜਮੇਰ, ਅਲਵਰ, ਅਜਮੇਰ ਅਤੇ ਪੁਡੂਚੇਰੀ, ਰਾਉਰਕੇਲਾ, ਪਾਰਾਦੀਪ, ਹੀਰਾਕੁੰਡ, ਗੋਪਾਲਪੁਰ, ਭੁਵਨੇਸ਼ਵਰ, ਕੋਟਕਪੁਰ, ਬਾਲਾਸੋਰ, ਦਿੱਲੀ, ਦਮਨ, ਦਾਦਰਾ, ਦੁਰਗ, ਚੰਡੀਗੜ੍ਹ, ਪੂਰਨੀਆ, ਪਟਨਾ, ਕਟਿਹਾਰ, ਬਰੋਨੀ, ਨੁਮਾਲੀਗੜ੍ਹ, ਨਾਰਥ ਲਖੀਮਪੁਰ, ਨਜ਼ੀਰਾ, ਨਾਮਰੂਪ, ਰੰਗੀਆ, ਗੁਵਾਹਾਟੀ, ਡਿਗਬੋਈ, ਤੇਜ਼ਪੁਰ, ਤਿਨਸੁਕੀਆ, ਸ਼ਿਵਸਾਗਰ, ਜ਼ੋਰਹਟ, ਗੋਲਪਾਰਾ, ਡੁਬਰੀ, ਡਿਬਰੂਗੜ੍ਹ, ਤਵਾਂਗ, ਇਟਾਨਗਰ, ਆਲੋਗ, ਵਿਸ਼ਾਖਾਪਟਨਮ, ਹੈਦਰਾਬਾਦ, ਪੋਰਟ ਬਲੇਅਰ ਦੇ ਨਾਂ ਇਸ ਲਿਸਟ ਦੇ ਵਿੱਚ ਸ਼ਾਮਿਲ ਨੇ। ਤਾਂ ਜਿਹੜੇ 244 ਜ਼ਿਲ੍ਹਿਆਂ ਦੇ ਵਿੱਚ MOCK DRILL ਕਰਵਾਉਣ ਦਾ ਐਲਾਨ ਕੀਤਾ ਹੈ, ਉਸ ਸੰਬੰਧੀ ਇੱਕ ਲਿਸਟ ਸਾਹਮਣੇ ਆਈ ਹੈ। ਇਹ ਸੀ ਉਹ 244 ਜ਼ਿਲ੍ਹੇ ਜਿਨ੍ਹਾਂ ਦੇ ਨਾਂ ਇਸ ਲਿਸਟ ਦੇ ਵਿੱਚ ਸ਼ਾਮਿਲ ਨੇ। ਕੱਲ੍ਹ ਹੋਣ ਵਾਲੀ MOCK DRILL ਲਈ ਅੱਜ ਗ੍ਰਹਿ ਮੰਤਰਾਲੇ ਦੇ ਵਿੱਚ ਮੀਟਿੰਗ ਸੱਦੀ ਗਈ ਹੈ। ਮੀਟਿੰਗ ਜਾਰੀ ਹੈ, ਜਿਸ ਦੇ ਵਿੱਚ DG NDRF, DG home guard, DG fire ਨੇ ਇਸ ਦੇ ਵਿੱਚ ਸ਼ਿਰਕਤ ਕੀਤੀ ਹੈ। ਰੇਲਵੇ ਅਤੇ ਹਵਾਈ ਸੁਰੱਖਿਆ ਦੇ ਨਾਲ ਸੰਬੰਧਿਤ ਅਧਿਕਾਰੀ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ। ਐਸਡੀਆਰਐਫ ਨੇ ਸ਼੍ਰੀਨਗਰ ਦੇ ਵਿੱਚ MOCK DRILL ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਜੇਕਰ ਗੱਲ ਕਰੀਏ ਤਾਂ ਇਹ 1971 ਤੋਂ ਬਾਅਦ ਪਹਿਲੀ ਵਾਰ ਅਜਿਹਾ ਅਭਿਆਸ ਹੈ। ਹਾਲ ਹੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਲੈ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੱਕ ਤਿੰਨਾਂ ਫੌਜਾਂ ਮੁਖੀਆਂ ਦੇ ਨਾਲ ਮੁਲਾਕਾਤ ਕੀਤੀ ਗਈ। ਇਹੀ ਕਾਰਨ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਭਾਰੀ ਫੋਰਸ ਤਾਇਨਾਤ ਕੀਤੀ ਗਈ ਹੈ। ਇਸ MOCK DRILL ਦੇ ਦੌਰਾਨ ਬਲੈਕਆਊਟ ਹੋਵੇਗਾ, ਜਿਸ ਦਾ ਮਤਲਬ ਹੈ ਕਿ ਹਮਲੇ ਦੇ ਸਮੇਂ ਸਾਰੇ ਘਰਾਂ, ਦਫ਼ਤਰਾਂ ਤੇ ਜਨਤਕ ਥਾਵਾਂ ਦੀਆਂ ਲਾਈਟਾਂ ਬੰਦ ਕਰ ਦਿੱਤੀਆਂ ਜਾਣਗੀਆਂ। ਇਸ ਦੇ ਨਾਲ ਹੀ ਸਾਇਰਨ ਵੀ ਉੱਚੀ ਆਵਾਜ਼ ਦੇ ਵਿੱਚ ਵਜਾਏ ਜਾਣਗੇ। ਸਾਇਰਨ ਸੁਣਦਿਆਂ ਹੀ ਲੋਕਾਂ ਨੂੰ ਸੁਚੇਤ ਰਹਿਣਾ ਪਵੇਗਾ ਅਤੇ ਸੁਰੱਖਿਅਤ ਥਾਵਾਂ ਤੇ ਪਹੁੰਚਣਾ ਪਵੇਗਾ।